ਪੰਜਾਬ ਸਰਕਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਡੀਜੀਪੀ ਪੰਜਾਬ ਦੇ ਹੁਕਮਾਂ ਤੇ ਕਾਰਵਾਈ ਕਰਦਿਆਂ ਹੋਇਆਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਕਈ ਤਰ੍ਹਾਂ ਦੇ ਪੂਰੇ ਪੰਜਾਬ ਭਰ ਦੇ ਵਿੱਚ ਉਪਰਾਲੇ ਕੀਤੇ ਜਾ ਰਹੇ ਨੇ। ਇਸ ਦੇ ਬਾਵਜੂਦ ਵੀ ਅਜਿਹੇ ਕਈ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਸਵਾਲ ਖੜੇ ਹੁੰਦੇ ਨੇ, ਜਿਸ ਕਾਰਨ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਨੂੰ ਵੱਡਾ ਝਟਕਾ ਲੱਗਦਾ ਵੀ ਨਜ਼ਰ ਆ ਰਿਹਾ ਹੈ। ਤਾਜ਼ਾ ਮਾਮਲਾ ਫਗਵਾੜਾ ਦੇ ਸਿਵਲ ਹਸਪਤਾਲ ਤੇ ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਦੇ ਨੇੜੇ ਵਰਤੀਆਂ ਗਈਆਂ ਵੱਡੀ ਤਾਦਾਦ ਦੇ ਵਿੱਚ ਸਿਰਿੰਜਾਂ ਦਾ ਹੈ। ਦਰਅਸਲ ਇੱਥੇ ਵੱਡੀ ਤਾਦਾਦ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਤੇ ਸਿਵਲ ਹਸਪਤਾਲ ਦੇ ਨੇੜੇ ਸਿਰਿੰਜਾਂ ਵੇਖੀਆਂ ਗਈਆਂ ਨੇ। ਇੱਥੇ ਵੱਡਾ ਸਵਾਲ ਇਹ ਉੱਠਦਾ ਹੈ ਕਿ ਵਰਤੀਆਂ ਗਈਆਂ ਸੈਂਕੜੇ ਸਿਰਿੰਜਾਂ ਆਖਰ ਕਿੱਥੋਂ ਆਈਆਂ, ਜਦੋਂ ਕਿ ਸਰਕਾਰ ਤੇ ਸਿਹਤ ਵਿਭਾਗ ਦੇ ਵੱਲੋਂ ਮੈਡੀਕਲ ਸਟੋਰ ਮਾਲਕਾਂ ਨੂੰ ਸਖਤ ਹੁਕਮ ਦਿੱਤੇ ਗਏ ਨੇ ਕਿ ਕਿਸੇ ਵੀ ਮਰੀਜ਼ ਨੂੰ ਡਾਕਟਰ ਦੀ ਪਰਚੀ ਤੋਂ ਬਿਨਾਂ ਸਿਰਿੰਜਾਂ ਨਾ ਦਿੱਤੀਆਂ ਜਾਣ। ਫਿਰ ਇਹ ਵੱਡੀ ਮਾਤਰਾ ਦੇ ਵਿੱਚ ਇੱਕ ਬੰਦ ਪਲਾਟ ਦੇ ਵਿੱਚ ਕਿੱਥੋਂ ਆ ਰਹੀਆਂ ਨੇ? ਇਸ ਜਗ੍ਹਾ ਤੇ ਕੌਣ ਇੰਨੇ ਬੇਖੌਫ ਹੋ ਕੇ ਸਿਰਿੰਜਾਂ ਦੀ ਵਰਤੋਂ ਕਰ ਰਿਹਾ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਸਿਰਿੰਜਾਂ ਦੇ ਲੱਗੇ ਢੇਰ ਦੀ ਗਿਣਤੀ ਇੱਕ ਦਿਨ ਦੀ ਨਹੀਂ, ਕਈ ਦਿਨਾਂ ਦੀ ਜਾਪਦੀ ਹੈ। ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਜਾਪਦਾ ਤੇ ਅਜਿਹਾ ਲੱਗਦਾ ਹੈ ਕਿ ਨਸ਼ੇ ਦੇ ਆਦੀ ਲੰਬੇ ਸਮੇਂ ਤੋਂ ਇਸ ਜਗ੍ਹਾ ਨੂੰ ਆਪਣਾ ਟਿਕਾਣਾ ਬਣਾ ਕੇ ਵਰਤ ਰਹੇ ਨੇ, ਜਿਸ ਦੀ ਖਬਰ ਫਗਵਾੜਾ ਪੁਲਿਸ ਤੱਕ ਨਹੀਂ ਪਹੁੰਚੀ ਹੈ। ਬੇਸ਼ੱਕ ਪੁਲਿਸ ਦੇ ਵੱਲੋਂ ਭਾਰੀ ਪੁਲਿਸ ਫੋਰਸ ਦੇ ਨਾਲ ਵੱਖ-ਵੱਖ ਇਲਾਕਿਆਂ ਦੇ ਵਿੱਚ ਸਮੇਂ-ਸਮੇਂ ਤੇ ਚੈਕਿੰਗ ਮੁਹਿੰਮ ਚਲਾਈ ਜਾਂਦੀ ਹੈ, ਜਿਸ ਦੇ ਬਾਵਜੂਦ ਨਸ਼ੇ ਦੇ ਆਦੀ ਲੋਕ ਕਿਤੇ ਨਾ ਕਿਤੇ ਆਪਣਾ ਟਿਕਾਣਾ ਤਾਂ ਬਣਾ ਹੀ ਲੈਂਦੇ ਨੇ, ਜੋ ਕਿ ਸ਼ਹਿਰ ਵਾਸੀਆਂ ਦੇ ਲਈ ਚਿੰਤਾ ਦਾ ਵਿਸ਼ਾ ਹੈ। ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਲਾਕੇ ਦੇ ਵਿੱਚੋਂ ਨਸ਼ੇ ਦੇ ਖਾਤਮੇ ਦੇ ਲਈ ਕੀਤੇ ਜਾ ਰਹੇ ਉਪਰਾਲਿਆਂ ਤੇ ਵੀ ਸਵਾਲ ਖੜੇ ਹੁੰਦੇ ਨੇ। ਤੇ ਉਧਰ ਹੀ ਇਸ ਮਾਮਲੇ ਦੇ ਸਬੰਧ ਦੇ ਵਿੱਚ ਜਦੋਂ ਐਸਐਮਓ ਫਗਵਾੜਾ ਡਾਕਟਰ ਲਹਿੰਬਰ ਰਾਮ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਿਸ ਹਸਪਤਾਲ ਦੇ ਨਾਲ ਦੇ ਪਲਾਟ ਦੇ ਵਿੱਚ ਇਹ ਸਿਰਿੰਜਾਂ ਮਿਲੀਆਂ ਨੇ, ਉਹਨਾਂ ਨੂੰ ਬੁਲਾ ਕੇ ਆਪਣੇ ਆਲੇ ਦੁਆਲੇ ਅਜਿਹੇ ਅਨਸਰਾਂ ਦਾ ਧਿਆਨ ਰੱਖਣ ਦੇ ਲਈ ਕਿਹਾ ਜਾਏਗਾ। ਤੇ ਉਹਨਾਂ ਕਿਹਾ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਸਿਰਿੰਜਾਂ ਦਾ ਮਿਲਣਾ ਚਿੰਤਾ ਦੀ ਗੱਲ ਹੈ। ਨਾਲ ਹੀ ਉਹਨਾਂ ਕਿਹਾ ਕਿ ਡਾਕਟਰ ਦੀ ਪਰਚੀ ਤੋਂ ਬਿਨਾਂ ਕਿਸੇ ਨੂੰ ਵੀ ਸਿਰਿੰਜ ਨਹੀਂ ਦਿੱਤੀ ਜਾ ਸਕਦੀ। ਉਹਨਾਂ ਇਹ ਵੀ ਕਿਹਾ ਕਿ ਇਹ ਸਿਰਿੰਜਾਂ ਦੀ ਵੀ ਜਾਂਚ ਕੀਤੀ ਜਾਵੇਗੀ ਤੇ ਜਿਨ੍ਹਾਂ ਨੇ ਵੀ ਬਿਨਾਂ ਡਾਕਟਰ ਦੀ ਪਰਚੀ ਤੋਂ ਵੱਡੀ ਮਾਤਰਾ ਦੇ ਵਿੱਚ ਸਿਰਿੰਜਾਂ ਦਿੱਤੀਆਂ ਹੋਣਗੀਆਂ, ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਦਿਆਂ ਹੋਇਆ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।
ਹਾਂਜੀ ਡਾਕਟਰ ਸਾਹਿਬ, ਇੱਕ ਮਾਮਲਾ ਸਾਹਮਣੇ ਆਇਆ ਕਿ ਇੱਕ ਹਸਪਤਾਲ ਦੇ ਲਾਗੇ ਸਰਿੰਜਾਂ ਦਾ ਵੱਡਾ ਇੱਕ ਜ਼ਖੀਰਾ ਬਰਾਮਦ ਹੋਇਆ।
ਤੇ ਕੀ ਕੌਣ ਵੇਚਦਾ, ਤਾਂ ਕੀ ਮੈਡੀਕਲ ਸਟੋਰ ਵਾਲਿਆਂ ਨੂੰ ਵੇਚਣ ਦੀ ਪਰਮਿਸ਼ਨ ਹੈ ਨਾ?
ਇਸ ਤਰ੍ਹਾਂ ਹੈ ਕਿ ਮੈਡੀਕਲ ਸਟੋਰ ਵਾਲਿਆਂ ਨੂੰ ਡਾਕਟਰ ਦੀ ਪਰਚੀ ਤੇ ਹੀ ਵੇਚਣ ਦੀ ਇਜਾਜ਼ਤ ਹੈ। ਇਸ ਤਰ੍ਹਾਂ ਨਹੀਂ ਹੈ ਕਿ ਮੈਡੀਕਲ ਕੋਈ ਵੀ ਜਾਵੇ ਤੇ ਸਰਿੰਜ ਮੰਗੇ ਤੇ ਦੇ ਦੇਣੀ ਹੁੰਦੀ ਹੈ। ਉਹ ਡਾਕਟਰ ਦੀ ਪਰਚੀ ਤੇ ਲਿਖੀ ਹੋਵੇ ਤੇ ਤਾਂ ਹੀ ਦੇਣੀ ਹੁੰਦੀ ਹੈ। ਬਾਕੀ ਜਿਹੜੇ ਹਸਪੀਟਲ ਦੇ ਕੋਲ ਇਹ ਸਰਿੰਜਾਂ ਦਾ ਢੇਰ ਮਿਲਿਆ, ਉਹਨਾਂ ਨੂੰ ਅਸੀਂ ਬੁਲਾਵਾਂਗੇ ਤੇ ਉਹਨਾਂ ਨੂੰ ਕਵਾਂਗੇ ਕਿ ਤੁਹਾਡੀ ਪ੍ਰੋਕਸੀਮਿਟੀ ਦੇ ਵਿੱਚ ਹੈ ਤੇ ਦੇਖੋ ਕਿ ਕੌਣ ਕਰਦਾ ਹੈ ਜਾਂ ਇਹਦੇ ਬਾਰੇ ਪੂਰਾ ਉਹ ਧਿਆਨ ਰੱਖਣ, ਨਿਗਰਾਨੀ ਰੱਖਣ। ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇੰਸਟਰਕਸ਼ਨ ਦਿੱਤੀਆਂ ਜਾਣਗੀਆਂ, ਪੁੱਛਿਆ ਜਾਏਗਾ।
ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਡਾਕਟਰ ਦੀ ਪਰਚੀ ਤੋਂ ਬਗੈਰ ਨਹੀਂ ਮਿਲ ਸਕਦੇ, ਤੁਹਾਨੂੰ ਕੀ ਲੱਗਾ ਤੇ ਅਸਲ ਇਹ ਸਰਿੰਜਾਂ ਆਈਆਂ ਕਿੱਥੋਂ ਫਿਰ?
ਹਾਂ, ਇਹ ਉਹਨਾਂ ਨੂੰ ਬੁਲਾ ਕੇ, ਹਸਪੀਟਲ ਵਾਲਿਆਂ ਨੂੰ ਬੁਲਾ ਕੇ ਪੁੱਛਦੇ ਆ ਵੀ ਦੇਖੋ ਜਰਾ ਅਬਜ਼ਰਵ ਕਰੋ ਕਿ ਇਹ ਕੌਣ ਕਿਸ ਤਰ੍ਹਾਂ ਕਰਦਾ ਹੈ ਤੇ ਜੋ ਵੀ ਕਰਦਾ ਹੈ ਇਹ ਗਲਤ ਹੈ ਤੇ
ਡਾਕਟਰ ਸਾਹਿਬ, ਜਿਹੜੀਆਂ ਸਰਿੰਜਾਂ ਉੱਥੇ ਮਿਲੀਆਂ, ਯੂਜ਼ ਕੀਤੀਆਂ ਮਿਲੀਆਂ ਹੋਈਆਂ ਆ, ਕਾਫੀ ਵੱਡੇ ਮਾਤਰਾ 'ਚ ਪਈਆਂ ਗਈਆਂ, ਕੀ ਮੈਡੀਕਲ ਸਟੋਰ ਵਗੈਰਾ ਨੂੰ ਹਦਾਇਤਾਂ ਹੈ ਇੱਦਾਂ ਦੀਆਂ ਕੋਈ ਸਰਿੰਜਾਂ ਦੇਣ ਦੀਆਂ?
ਨਹੀਂ ਜੀ, ਇਸ ਤਰ੍ਹਾਂ ਤਾਂ ਨਹੀਂ ਹੈ। ਉਹੀ ਕਿ ਡਾਕਟਰ ਦੀ ਪਰਚੀ ਤੇ ਹੀ ਦੇਣੀ ਹੁੰਦੀ ਮੈਡੀਕਲ ਸਟੋਰ ਵਾਲਿਆਂ ਨੇ ਵੀ ਜੇ ਕਿਸੇ ਨੂੰ ਸਰਿੰਜ ਦੇਣੀ ਹੈ।
ਤੇ ਕੋਈ ਐਨਜੀਓ ਨੂੰ ਕੋਈ ਇੱਦਾਂ ਦੀ ਹੋਵੇ ਪਰਮਿਸ਼ਨ?
ਹਾਂ, ਜੇ ਕੋਈ ਐਨਜੀਓ ਹੈ ਤੇ ਐਨਜੀਓ ਨੂੰ ਵੀ ਇਹ ਹਦਾਇਤ ਹੁੰਦੀ ਹੈ ਕਿ ਲਿਮਟ ਹੁੰਦੀ ਹੈ ਕਿ ਇੱਕ ਪੇਸ਼ੈਂਟ ਨੂੰ ਇੱਕ ਹੀ ਸਰਿੰਜ ਦੇਣੀ ਹੈ ਉਸੇ ਵੇਲੇ ਯੂਜ਼ ਕਰਨ ਲਈ, ਬਲਕ ਦੇ ਵਿੱਚ ਕੁਛ ਨਹੀਂ ਦੇਣਾ ਹੁੰਦਾ।
ਤੇ ਦੇਣ ਤੋਂ ਬਾਅਦ ਜਦੋਂ ਸਰਿੰਜ ਕਿਸੇ ਨੂੰ ਦਿੰਦੇ ਆ, ਕੀ ਉਹਨੂੰ ਦੱਸਿਆ ਜਾਂਦਾ ਕਿ ਡਿਸਟਰੋਏ ਵਗੈਰਾ ਕਰਨੀ ਹੈ ਜਾਂ ਨਹੀਂ?
ਹਾਂਜੀ ਹਾਂਜੀ, ਡਿਸਪੋਜ਼ ਆਫ ਦਾ ਹੁੰਦਾ। ਬਾਇਓ ਵੇਸਟ ਦੇ ਨਿਯਮ ਸਾਰਿਆਂ ਨੂੰ ਦੱਸੇ ਗਏ ਹਨ ਤੇ ਬਾਇਓ ਵੇਸਟ ਦੇ ਨਿਯਮਾਂ ਦੀ ਪਾਲਣਾ ਕਰਨੀ ਹੁੰਦੀ ਹੈ ਤੇ ਬੁਲਾ ਕੇ ਅਸੀਂ ਸਭ ਕੁਝ ਕਲੀਅਰ ਕਰਦੇ ਹਾਂ ਜੀ।
ਤੇ ਕੀ ਤੁਹਾਡੇ ਵੱਲੋਂ ਇਹਦੀ ਕੋਈ ਜਾਂਚ ਕੀਤੀ ਜਾਏਗੀ ਜੋ ਇਹ ਮਾਮਲਾ ਸਾਹਮਣੇ ਆਇਆ?
ਹਾਂਜੀ ਹਾਂਜੀ, ਬੁਲਾ ਕੇ ਸਾਰਿਆਂ ਨੂੰ ਪੁੱਛਿਆ ਜਾਏਗਾ ਤੇ ਉੱਥੇ ਆਪਣਾ ਅਬਜ਼ਰਵਰ ਵੀ ਭੇਜਾਂਗੇ, ਸਭ ਕੁਝ ਚੈੱਕ।
ਦਰਜਨੋਂ ਦੇ ਹਿਸਾਬ ਨਾਲ ਡਾਕਟਰ ਸਾਹਿਬ ਸਰਿੰਜਾਂ ਪਈਆਂ ਉੱਥੇ।
ਕੋਈ ਨਹੀਂ, ਇਸ ਬਾਰੇ ਘੋਖ ਕਰਦੇ ਆ ਜੀ।
ਇਸ ਸੰਬੰਧੀ ਜਦੋਂ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਧਿਆਨ ਦੇ ਵਿੱਚ ਮਾਮਲਾ ਆਇਆ ਸੀ ਕਿ ਇੱਕ ਨਸ਼ਾ ਛਡਾਊ ਕੇਂਦਰ ਜਿਸ ਦੇ ਨਾਲ ਲੱਗਦੇ ਖਾਲੀ ਪਲਾਟ ਦੇ ਬਾਹਰ ਕੁਝ ਲੋਕ ਖੜੇ ਰਹਿੰਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਹੀ ਉਸ ਜਗ੍ਹਾ ਤੇ ਪੈਟਰੋਲਿੰਗ ਵੀ ਕੀਤੀ ਜਾ ਰਹੀ ਹੈ ਤੇ ਕਾਫੀ ਲੋਕਾਂ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਵਾਰਨਿੰਗ ਵੀ ਦਿੱਤੀ ਗਈ ਹੈ। ਨਾਲ ਹੀ ਪਲਾਟ ਦੇ ਮਾਲਕ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਪਲਾਟ ਦੇ ਵਿੱਚ ਕੇਅਰ ਟੇਕਰ ਰੱਖਿਆ ਜਾਵੇ ਤੇ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਵੱਲੋਂ ਹੈਲਥ ਵਿਭਾਗ ਦੇ ਨਾਲ ਵੀ ਇਸ ਸਬੰਧ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਹੈ ਤੇ ਗੰਭੀਰਤਾ ਦੇ ਨਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਮੈਡਮ, ਕੀ ਮਾਮਲਾ ਜਿਹੜਾ ਇੱਕ ਸਿਵਲ ਹਸਪਤਾਲ ਦੇ ਨਜ਼ਦੀਕ ਕਾਫੀ ਸਰਿੰਜਾਂ ਦਾ ਜ਼ਖੀਰਾ ਪਿਆ ਹੋਇਆ ਹੈ ਤੇ ਜੋ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ, ਉਸ ਦੇ ਤਹਿਤ ਕੀ ਲੱਗਾ ਤੁਹਾਨੂੰ ਇਹ ਜੋ ਜ਼ਖੀਰਾ ਮਿਲਿਆ ਸਾਹਮਣੇ?
ਹਾਂਜੀ, ਇਹ ਸਾਡੇ ਧਿਆਨ ਚ ਆਈ ਹੈ ਜੀ ਇਨਫੋਰਮੇਸ਼ਨ। ਅਸੀਂ ਉਹ ਆਪ ਵੀ ਮੁਆਇਨਾ ਕੀਤਾ ਹੈ ਜਗ੍ਹਾ ਦਾ ਤੇ ਉਹ ਇੱਕ ਨਸ਼ਾ ਛੁਡਾਊ ਕੇਂਦਰ ਹੈ ਜਿੱਥੇ ਜਿਹੜੇ ਕੁਝ ਐਡਿਕਟਸ ਨੇ, ਜਦੋਂ ਉਹਨਾਂ ਨੂੰ ਉੱਥੇ ਮੈਡੀਸਿਨ ਲੈਣ ਆਉਂਦੇ ਹੈਗੇ ਆ ਤੇ ਕੁਝ ਖਾਲੀ ਪਲਾਟ ਵਗੈਰਾ ਹੈ, ਉੱਥੇ ਉਹ ਵੇਟ ਕਰ ਲੈਂਦੇ ਨੇ ਇੱਕ ਦੂਜੇ ਦੀ। ਤੇ ਹੁਣ ਅਸੀਂ ਜਦੋਂ ਹੀ ਸਾਡੇ ਧਿਆਨ ਚ ਆਈ ਹੈ, ਉੱਥੇ ਅਸੀਂ ਲਗਾਤਾਰ ਪੈਟਰੋਲਿੰਗ ਕਰ ਰਹੇ ਹੈਗੇ ਆ ਤੇ ਜਿਹੜਾ ਮਾਲਕ ਮਕਾਨ ਹੈਗੇ ਉਹਨਾਂ ਨੂੰ ਵੀ ਕੰਟੈਕਟ ਕਰਕੇ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਉੱਥੇ ਆਪਣਾ ਕੋਈ ਕੇਅਰ ਟੇਕਰ ਰੱਖਣ, ਕਿਉਂਕਿ ਉਹ ਬੀਆਬਾਨ ਜਗ੍ਹਾ ਹੈਗੀ ਹੈ। ਤੇ ਅਸੀਂ ਕਾਫੀ ਜਣੇ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਹੈਗਾ, ਰਾਉਂਡ ਅਪ ਕੀਤੇ ਬੰਦੇ ਜਿਹੜੇ ਐਨਜੀਓ ਚਲਾ ਰਹੇ ਹੈਗੇ ਨੇ, ਜਿਨ੍ਹਾਂ ਤੋਂ ਇਹ free of cost medicine and plus disposable syringes ਮਿਲ ਰਹੀਆਂ ਨੇ। ਉਹਨਾਂ ਨੂੰ ਵੀ ਅਸੀਂ ਹਦਾਇਤ ਕੀਤੀ ਹੈ ਕਿ ਇਹਦਾ ਐਵਰੀਥਿੰਗ should be ਇਹ ਰਿਕਾਰਡ ਤੇ ਲਿਆਉਣਾ ਚਾਹੀਦਾ ਹੈ, ਕੌਣ ਲੈ ਕੇ ਜਾ ਰਿਹਾ ਹੈ, ਕਿੰਨੀਆਂ number of medicines and syringes ਹੈ ਉਹ ਲੈ ਕੇ ਜਾ ਰਹੇ ਹੈਗੇ ਆ। ਤੇ ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਇਹਤੇ ਸਟ੍ਰਿਕਟ ਇਹਦੀ ਕੰਪਲਾਈਂਸ ਕਰਨਗੇ ਜੋ ਗਵਰਨਮੈਂਟ ਦੀਆਂ ਗਾਈਡਲਾਈਨਸ ਹੈਗੀਆਂ ਨੇ।
ਜਿਹੜੇ ਕਿ ਨਿੱਜੀ ਹਸਪਤਾਲ 'ਚ ਗੋਲੀਆਂ ਵਗੈਰਾ ਮਿਲਦੀਆਂ, ਉੱਥੇ ਸਾਰੀ ਦਿਹਾੜੀ ਦੇਖਣ ਨੂੰ ਮਿਲਦਾ ਕਿ ਜੋ ਨਸ਼ਾ ਕਰਦੇ ਆ ਨੌਜਵਾਨ, ਉੱਥੇ ਮੰਡਰਾਉਂਦੇ ਰਹਿੰਦੇ ਆ, ਤੇ ਕੀ ਲੱਗਾ ਕਿ ਕਿੱਦਾਂ ਗੋਲੀਆਂ ਦਿੰਦੇ ਉਹਨਾਂ ਨੂੰ?
ਇਹਦੀ ਜੀ ਅਸੀਂ ਤਹਿਕੀਕਾਤ ਕਰਾਂਗੇ ਔਰ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਜੋ ਤੁਸੀਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਹੋਇਆ। ਐਸ ਪਰ ਗਵਰਨਮੈਂਟ ਗਾਈਡਲਾਈਨਸ ਜੇ ਉਹ ਇਹਦੇ ਤੋਂ ਡੀਵੀਏਟ ਕਰਦੇ ਹੋਏ ਤਾਂ ਅਸੀਂ ਐਕਸ਼ਨ ਲਵਾਂਗੇ। ਰਹੀ ਗੱਲ ਜਿਹੜੇ ਉੱਥੇ ਲੜਕੇ ਖੜੇ ਰਹਿੰਦੇ ਹੈਗੇ, ਉਹਦੇ 'ਚ ਅਸੀਂ ਪੈਟਰੋਲਿੰਗ ਕੀਤੀ ਹੈ ਪਿਛਲੇ ਦਿਨਾਂ ਦੇ ਵਿੱਚ ਵੀ, ਪ੍ਰੀਵੈਂਟਿਵ ਐਕਸ਼ਨ ਵੀ ਲਿਆ ਹੈਗਾ ਤੇ ਹੁਣ ਇਦਾਂ ਦੀ ਪ੍ਰੋਬਲਮ ਉੱਥੇ ਨਹੀਂ ਹੈਗੀ ਹੈ ਤੇ we will keep on taking action ਜਿਹੜਾ ਕੋਈ ਮਾੜਾ ਅਨਸਰ ਉੱਥੇ ਅਵੇਲੇਬਲ ਰਹੇਗਾ।
ਮੈਮ, ਵੱਡੇ ਮਾਤਰ ਬਹੁਤ ਜ਼ਿਆਦਾ ਮਤਲਬ ਉੱਥੇ ਸਰਿੰਜਾਂ ਪਈਆਂ, ਜਿਹੜੀਆਂ ਸੂਈਆਂ ਵੀ ਹੈਗੀਆਂ, ਮਤਲਬ ਕਿ ਜਿਹੜੀ ਮੈਡੀਕਲ ਸਟੋਰ ਹੈ ਜਾਂ ਕੋਈ ਹੋਰ ਐਨਜੀਓ ਵਗੈਰਾ ਨਾਲ ਤੁਸੀਂ ਬੁਲਾ ਕੇ ਮੀਟਿੰਗ ਕਰੋਗੇ ਵੀ ਇਹ ਸਰਿੰਜਾਂ ਕਿੱਥੋਂ ਆਉਂਦੀਆਂ ਆ?
ਹਾਂਜੀ, ਬਿਲਕੁਲ ਜੀ, ਅਸੀਂ ਆਪਣੇ ਸਿਵਲ ਕਾਊਂਟਰ ਪਾਰਟਸ ਨਾਲ ਵੀ ਇਹ ਕਰ ਲਵਾਂਗੇ, ਹੈਲਥ ਡਿਪਾਰਟਮੈਂਟ ਨਾਲ ਵੀ ਇਹਨੂੰ ਟੇਕ ਅਪ ਕਰਾਂਗੇ, because ਉਹ ਯੂਜ਼ ਕਰਕੇ ਉੱਥੇ ਹੀ ਸ਼ਾਇਦ ਕਿਤੇ ਕੋਈ ਵੇਸਟ ਦਾ ਡਿਸਪੋਜ਼ਲ ਦਾ ਮਕੈਨਿਜ਼ਮ ਸ਼ਾਇਦ ਨਹੀਂ ਹੈਗਾ ਤੇ ਉਹ ਅਸੀਂ ਟੇਕ ਅਪ ਕਰਾਂਗੇ ਆਪਣੇ ਸਿਵਲ ਕਾਊਂਟਰ ਪਾਰਟਸ ਦੇ ਨਾਲ, ਸੋ that ਜੋ ਐਡਿਕਟਸ ਜਿਹੜੇ ਯੂਜ਼ ਕਰਦੇ ਨੇ, ਕਿਉਂਕਿ ਡਿਸਪੋਜ਼ੇਬਲ ਜਿਹੜੀ ਸਰਿੰਜਸ ਨੇ ਉਹਨਾਂ ਦਾ ਮਕੈਨਿਜ਼ਮ ਜਿਹੜਾ ਹੈ ਉਹ ਹੈਲਥ ਡਿਪਾਰਟਮੈਂਟ ਔਰ ਸਿਵਲ ਡਿਪਾਰਟਮੈਂਟ ਦੇ ਕਾਊਂਟਰ ਪਾਰਟਸ ਉਹੀ ਮੋਨੀਟਰ ਕਰਦੇ ਆ, ਬਟ ਅਸੀਂ ਉਹਨਾਂ ਨਾਲ ਟੇਕ ਅਪ ਕਰਕੇ we will inquire ਵੀ ਇਹਦੇ 'ਚ ਕੋਈ ਅਗਰ ਤਰੁੱਟੀ ਪਾਈ ਜਾਂਦੀ ਹੈ ਤਾਂ ਉਹਦੇ ਤੇ ਆਪਾਂ ਲੀਗਲੀ ਜੋ ਐਕਸ਼ਨ ਹੋਏਗਾ ਉਹ ਅਸੀਂ
ਤੇ ਕੀ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਕਿਤੇ ਇਹਨਾਂ ਸੈਂਟਰਾਂ ਦੀ ਚੈਕਿੰਗ ਕੀਤੀ ਗਈ?
ਅਸੀਂ ਆਪਣੇ ਲੈਵਲ ਤੇ ਤਾਂ ਕੀਤੀ ਹੈ ਜੀ। ਅਸੀਂ ਡਰੱਗ ਇੰਸਪੈਕਟਰ ਨੂੰ ਵੀ ਕਿਹਾ ਗਿਆ ਤੇ ਜਦੋਂ ਵੀ ਉਹਨਾਂ ਨੂੰ ਸਾਡੀ ਅਸਿਸਟੈਂਸ ਦੀ ਲੋੜ ਪਏਗੀ, we will definitely give.